ਉਹਨੇ ਜੀ ਭਰੋਸੇ ਦੀ ਜਾਨਿਆ ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ ਪਰ ਮੇਰੇ ਦੰਦ ਟੁੱਟੇ ਹੋਏ ਨੇ ਇਲਾਜ ਹੋਜੇ ਹੋਇਆ ਨਹੀਂ ਉਹ ਇਹਨਾਂ ਨੇ ਵਾਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ ਪਰ ਆਪਾਂ ਇਹਨਾਂ ਨੇ ਸਹਿਣਾ ਮੰਨ ਲਿਆ ਇਹ ਜੇ ਕੋਰਟ ਚ ਪੇਸ਼ ਕਰਨਗੇ ਜਿੱਥੇ ਵੀ ਕਰਨਗੇ ਅਸੀਂ ਨਹੀਂ ਕਹਿੰਦੇ ਚਾਹ ਜਿੱਥੇ ਵੀ ਕਰਨ ਪਰ ਸਾਡਾ ਉਹ ਇਲਾਜ ਚੱਲਦਾ ਕੱਲ ਨੂੰ ਮੈਡਮ ਨੂੰ ਮਿਲਦੇ ਅੱਜ ਮੈਡਮ ਨਹੀਂ ਆਈ ਉਹਨਾਂ ਨੂੰ ਕੱਲ ਨੂੰ ਮਿਲਣਾ ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਇਸ ਚੀਜ਼ ਨੇ ਤੇ ਇਸ ਕਰਕੇ ਕਹਿੰਦੇ ਚਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ ਸਰ ਨਾਲ ਗੱਲ ਕਰ ਲਓ ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ ਤੁਹਾਡੀ ਇੱਕ ਹੋਰ ਕੋਈ ਨਹੀਂ ਉੱਥੇ ਫਟੇਗੜ ਸਾਹਿਬ ਆਜੋ ਉੱਥੇ ਕਰਦੇ ਇਹ ਦੱਸੋ ਕੀ ਰੋਲਾ ਕੀ ਸਾਹਿਬ ਜਾਂਦੇ ਹੋ ਦੱਸੋ ਬਾਬਾ ਜੀ ਆਪਣੀ ਮੇਰੀ ਜਿਹੜੀ ਘਰ ਵਾਲੀ ਆ ਉਹਨੂੰ ਤੱਕੇਵੇਂ ਰੱਖੀ ਬੈਠੀ ਅੱਡ ਅਸੀਂ ਲੈ ਜਾਣਾ ਚਾਹੁੰਦੇ ਸੀ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ ਨਹੀਂ ਘਰ ਵਾਲੀ ਤੋਂ ਨਹੀਂ ਹੈ ਸੱਸ ਸੱਸ ਨੇ ਜਾਣ ਸੱਸ ਦੇ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਆਜੋ ਘੋੜੇ ਵੇਚ ਕੇ ਤੂੰ ਇੱਕ ਉਹਨੇਂ ਭਰੋਸੇ ਦੀ ਜਾਨਨੇ ਆ ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ ਪਰ ਮੇਰੇ ਦੰਦ ਟੁੱਟੇ ਹੋਏ ਨੇ ਇਲਾਜ ਹੋਜੇ ਹੋਇਆ ਨਹੀਂ ਉਹ ਇਹਨਾਂ ਨੇ ਵਾਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ ਪਰ ਆਪਾਂ ਇਹਨਾਂ ਨੇ ਸਹਿਣਾ ਮੰਨ ਲਿਆ ਇਹ ਜੇ ਕੋਰਟ ਚ ਪੇਸ਼ ਕਰਨਗੇ ਜਿੱਥੇ ਵੀ ਕਰਨਗੇ ਅਸੀਂ ਨਹੀਂ ਕਹਿੰਦੇ ਚਾਹ ਜਿੱਥੇ ਵੀ ਕਰਨ ਪਰ ਸਾਡਾ ਉਹਦੇ ਇਲਾਜ ਚੱਲਦਾ ਕੱਲ ਨੂੰ ਮੈਡਮ ਨੂੰ ਮਿਲਣੀ ਤੇ ਅੱਜ ਮੈਡਮ ਨਹੀਂ ਆਈ ਉਹਨਾਂ ਨੂੰ ਕੱਲ ਨੂੰ ਮਿਲਣਾ ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ ਇਸ ਚੀਜ਼ ਨੇ ਤੇ ਇਸ ਕਰਕੇ ਕਿ ਅੱਜ ਚਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ ਸਾਰਨਾ ਗੱਲ ਕਰ ਲਓ ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ ਤੁਹਾਡੀ ਇੱਕ ਹੋਰ ਕੋਈ ਨਹੀਂ ਉੱਥੇ ਫਟੇਗੜ ਸਾਹਿਬ ਆਜੋ ਉੱਥੇ ਕਰਦੇ ਮੈਨੂੰ ਦੱਸੋ ਕੀ ਰੋਲਾ ਕੀ ਸਾਹਿਬ ਜਾਂਦੇ ਹੋ ਦੱਸੋ ਬਾਬਾ ਜੀ ਆਪਣੀ ਮੇਰੀ ਜਿਹੜੀ ਘਰ ਵਾਲੀ ਆ ਉਹਨੂੰ ਤੱਕੇਵੇਂ ਰੱਖੀ ਬੈਠੀ ਅੱਡ ਅਸੀਂ ਲਿਜਾਣਾ ਚਾਹੁੰਦੇ ਹਾਂ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ ਨਹੀਂ ਘਰ ਵਾਲੀ ਤੋਂ ਨਹੀਂ ਸੱਸ ਸੱਸ ਨੇ ਜਾਣ ਸੱਸ ਜੀ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਆਜੋ ਘੋੜੇ ਵੇਚ ਕੇ ਦੁੱਤੀ ਚੱਲੀ ਉਹਨੇ ਜੀ ਭਰੋਸੇ ਦੀ ਜਾਨਿਆ ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ ਪਰ ਮੇਰੇ ਦੰਦ ਟੁੱਟੇ ਹੋਏ ਨੇ ਇਲਾਜ ਅਜੇ ਹੋਇਆ ਨਹੀਂ ਉਹ ਇਹਨਾਂ ਨੇ ਵਾਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ ਪਰ ਆਪਾਂ ਇਹਨਾਂ ਨੇ ਇੱਕ ਕਹਿਣਾ ਮੰਨ ਲਿਆ ਇਹ ਜੇ ਕੋਰਟ ਚ ਪੇਸ਼ ਕਰਨਗੇ ਜਿੱਥੇ ਵੀ ਕਰਨਗੇ ਅਸੀਂ ਨਹੀਂ ਕਹਿੰਦੇ ਚਾਹ ਜਿੱਥੇ ਵੀ ਕਰਨ ਪਰ ਸਾਡਾ ਉਹ ਇਲਾਜ ਚੱਲਦਾ ਕੱਲ ਨੂੰ ਮੈਡਮ ਨੂੰ ਮਿਲਣਾ ਅੱਜ ਮੈਡਮ ਨਹੀਂ ਆਈ ਉਹਨਾਂ ਨੂੰ ਕੱਲ ਨੂੰ ਮਿਲਣਾ ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ ਇਸ ਚੀਜ਼ ਨੇ ਤੇ ਇਸ ਕਰਕੇ ਕਹਿੰਦੇ ਅੱਜ ਚਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ ਸਰ ਨਾਲ ਗੱਲ ਕਰ ਲੋ ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ ਤੁਹਾਡੀ ਕੋਈ ਹੱਸ ਕੋਈ ਨਹੀਂ ਉੱਥੇ ਫਤੇਗੜ ਸਾਹਿਬ ਆਜੋ ਉੱਥੇ ਕਰਦੇ ਨਹੀਂ ਦੱਸੋ ਕੀ ਰੋਲਾ ਕੀ ਸੱਜਣ ਦੱਸੋ ਬਾਬਾ ਜੀ ਆਪਣੀ ਮੇਰੀ ਜਿਹੜੀ ਘਰ ਵਾਲੀ ਆ ਉਹਨੂੰ ਤੱਕੇ ਵੇ ਰੱਖੀ ਬੈਠੀ ਅੱਡ ਅਸੀਂ ਲਿਜਾਣਾ ਚਾਹੁੰਦੇ ਹਾਂ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ ਨਹੀਂ ਘਰ ਵਾਲੀ ਤੋਂ ਨਹੀਂ ਹੈ ਸੱਸ ਸੱਸ ਨੇ ਜਾਣ ਸੱਸ ਜੇ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਆਜੋ ਘੋੜੇ ਵੇਚ ਕੇ ਦੁੱਤੀ ਸੋਣੇ ਦੇ ਭਰੋਸੇ ਦੀ ਜਾਨਦੇ ਆ ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ ਪਰ ਮੇਰੇ ਦੰਦ ਟੁੱਟੇ ਹੋਏ ਨੇ ਇਲਾਜ ਹੋਜੇ ਹੋਇਆ ਨਹੀਂ ਉਹ ਇਹਨਾਂ ਨੇ ਵਾਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ ਪਰ ਆਪਾਂ ਇਹਨਾਂ ਨੇ ਸਹਿਣਾ ਮੰਨ ਲਿਆ ਇਹ ਜੇ ਕੋਰਟ ਚ ਪੇਸ਼ ਕਰਨਗੇ ਜਿੱਥੇ ਵੀ ਕਰਨਗੇ ਅਸੀਂ ਨਹੀਂ ਕਹਿੰਦੇ ਚਾਹ ਜਿੱਥੇ ਵੀ ਕਰਨ ਪਰ ਸਾਡਾ ਉਹ ਇਲਾਜ ਚੱਲਦਾ ਕੱਲ ਨੂੰ ਮੈਡਮ ਨੂੰ ਮਿਲਦੇ ਅੱਜ ਮੈਡਮ ਨਹੀਂ ਆਈ ਉਹਨਾਂ ਨੂੰ ਕੱਲ ਨੂੰ ਮਿਲਣਾ ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਇਸ ਚੀਜ਼ ਨੇ ਤੇ ਇਸ ਕਰਕੇ ਕਹਿੰਦੇ ਅੱਜ ਚਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ ਸਰ ਨਾਲ ਗੱਲ ਕਰ ਲਓ ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ ਤੁਹਾਡੀ ਇੱਕ ਹੋਰ ਕੋਈ ਨਹੀਂ ਉੱਥੇ ਫਟੇਗੜ ਸਾਹਿਬ ਆਜੋ ਉੱਥੇ ਕਰਦੇ ਇਹ ਦੱਸੋ ਕੀ ਰੋਲਾ ਕੀ ਸਾਹਿਬ ਜਾਂਦੇ ਹੋ ਦੱਸੋ ਬਾਬਾ ਜੀ ਆਪਣੀ ਮੇਰੀ ਜਿਹੜੀ ਘਰ ਵਾਲੀ ਆ ਉਹਨੂੰ ੱੱਕੇ ਵਿੱਚ ਰੱਖੀ ਬੈਠੀ ਅੱਡ ਅਸੀਂ ਲੈ ਜਾਣਾ ਚਾਹੁੰਦੇ ਸੀ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ ਨਹੀਂ ਘਰ ਵਾਲੀ ਤੋਂ ਨਹੀਂ ਹੈ ਸੱਸ ਸੱਸ ਨੇ ਜਾਣ ਸੱਸ ਦੇ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਆਜੋ ਘੋੜੇ ਵੇਚ ਕੇ ਤੁਸੀਂ ਇੱਕ ਚੰਗੇ